ਸ਼੍ਰੋਮਣੀ ਅਕਾਲੀ ਦਲ ਦੀ ਵਿਧਾਇਕਾ ਅਤੇ bikram Singh Majithia ਦੀ ਪਤਨੀ ਗਨੀਵ ਕੌਰ ਗੁਰੂ ਰਾਮਦਾਸ ਜੀ ਦੇ ਦਰ ਤੇ ਨਤਮਸਤਕ ਹੋਣ ਪੁੱਜੀ। ਇਸ ਮੌਕੇ ਉਹਨਾਂ ਨੇ ਮਜੀਠੀਆ ਦੀ ਚੜ੍ਹਦੀ ਕਲਾ, ਪਰਿਵਾਰ ਦੀ ਤੰਦਰੁਸਤੀ ਅਤੇ ਪੰਜਾਬ ਦੇ ਵਿੱਚ ਬਣੀ ਹੜ੍ਹ ਦੀ ਸਥਿਤੀ ਤੋਂ ਰਾਹਤ ਲਈ ਅਖੰਡ ਪਾਠ ਸ਼ੁਰੂ ਕਰਵਾਇਆ। ਇਸ ਦੇ ਨਾਲ ਹੀ ਨਿਸ਼ਾਨ ਸਾਹਿਬ ਦੇ ਚੋਲੇ ਦੀ ਸੇਵਾ ਅਤੇ ਗੁਰੂ ਹਰਗੋਬਿੰਦ ਸਾਹਿਬ ਦੇ ਦਰ ਤੇ ਚੋਲੇ ਬਦਲਣ ਦੀ ਸੇਵਾ ਵੀ ਕੀਤੀ। ਐਸਜੀਪੀਸੀ ਮੈਂਬਰ ਸੁਰਜੀਤ ਸਿੰਘ ਭਿੱਟੇਵੱਡ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਜਾਣਕਾਰੀ ਦਿੱਤੀ ਕਿ ਪੰਜਾਬ ਅੱਜ ਬਹੁਤ ਹੀ ਗੰਭੀਰ ਕਰੋਪੀ ਚੋਂ ਲੰਘ ਰਿਹਾ ਹੈ। ਹੜ੍ਹਾਂ ਕਰਕੇ ਲੋਕਾਂ ਨੂੰ ਜਾਨੀ ਤੇ ਮਾਲੀ ਨੁਕਸਾਨ ਦੋਵੇਂ ਤਰ੍ਹਾਂ ਦੇ ਨੁਕਸਾਨ ਦਾ ਸਾਹਮਣਾ ਕਰਨਾ ਪਿਆ। ਉਹਨਾਂ ਕਿਹਾ ਕਿ ਪਿਛਲੇ ਦਿਨੀ ਕੇਂਦਰ ਦੇ ਖੇਤੀਬਾੜੀ ਮੰਤਰੀ ਵੀ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਕੇ ਗਏ ਸਨ, ਪਰ ਕੋਈ ਵੱਡਾ ਐਲਾਨ ਨਹੀਂ ਕੀਤਾ, ਜੋ ਕਿ ਲੋਕਾਂ ਦੀਆਂ ਉਮੀਦਾਂ ਨਾਲ ਖਿਲਵਾੜ ਹੈ। ਐਸਜੀਪੀਸੀ ਮੈਂਬਰ ਅੱਗੇ ਕਹਿੰਦੇ ਨੇ ਕਿ ਪੰਜਾਬ ਦੇ ਲੋਕ ਸਦਾ ਦੇਸ਼ ਦੀ ਰਾਖੀ ਅਤੇ ਅੰਨ ਦੀ ਸਪਲਾਈ ਵਿੱਚ ਅੱਗੇ ਰਹੇ ਨੇ। ਇਸ ਲਈ ਕੇਂਦਰ ਸਰਕਾਰ ਨੂੰ ਚਾਹੀਦਾ ਹੈ ਕਿ ਉਹ ਆਪਣਾ ਹਰ ਕੰਮ ਛੱਡ ਕੇ ਪੰਜਾਬ ਦੀ ਸਹਾਇਤਾ ਲਈ ਅੱਗੇ ਆਵੇ। ਉਹਨਾਂ ਮੰਗ ਕੀਤੀ ਕਿ ਜਾਨਵਰਾਂ ਦੇ ਨੁਕਸਾਨ, ਫਸਲਾਂ ਦੀ ਤਬਾਹੀ ਅਤੇ ਘਰਾਂ ਦੇ ਡਿੱਗਣ ਦਾ ਮੁਆਵਜ਼ਾ ਤੁਰੰਤ ਦਿੱਤਾ ਜਾਵੇ। ਉਹਨਾਂ ਇਹ ਵੀ ਅਪੀਲ ਕੀਤੀ ਕਿ ਜਿਹੜੇ ਲੋਕ ਚਾਰਾ, ਤੂੜੀ, ਦਵਾਈਆਂ ਜਾਂ ਖਾਣ ਪੀਣ ਦਾ ਸਮਾਨ ਹੜ੍ਹ ਪੀੜਤਾਂ ਲਈ ਲਿਆ ਕੇ ਦਿੰਦੇ ਨੇ, ਉਹਨਾਂ ਦੀਆਂ ਭੇਟਾਂ ਕਿਸੇ ਜ਼ਿੰਮੇਵਾਰ ਸੰਸਥਾ ਜਿਵੇਂ ਕਿ ਐਸਜੀਪੀਸੀ ਰਾਹੀਂ ਲੋਕਾਂ ਤੱਕ ਪਹੁੰਚਾਈਆਂ ਜਾਣੀਆਂ ਚਾਹੀਦੀਆਂ ਨੇ। ਉਹਨਾਂ ਕਿਹਾ ਕਿ ਬਹੁਤ ਵਾਰ ਸਮਾਨ ਸੜਕਾਂ ਤੇ ਹੀ ਪਿਆ ਰਹਿ ਜਾਂਦਾ ਹੈ ਜਾਂ ਬੇਕਾਰ ਹੋ ਜਾਂਦਾ ਹੈ ਅਤੇ ਜਿਸ ਦੇ ਲਈ ਉਹ ਭੇਟ ਕੀਤਾ ਜਾਂਦਾ ਹੈ, ਉਹਨਾਂ ਤੱਕ ਪਹੁੰਚਦਾ ਹੀ ਨਹੀਂ ਹੈ। ਅੰਤ ਦੇ ਵਿੱਚ ਉਹਨਾਂ ਨੇ ਗੁਰੂ ਰਾਮਦਾਸ ਪਾਤਸ਼ਾਹ ਕੋਲ ਅਰਦਾਸ ਕੀਤੀ ਕਿ ਪੰਜਾਬ ਨੂੰ ਇਸ ਕਰੋਪੀ ਤੋਂ ਰਾਹਤ ਮਿਲੇ ਅਤੇ ਲੋਕ ਮੁੜ ਤੋਂ ਚੜ੍ਹਦੀ ਕਲਾ ਵੱਲ ਵਧਣ। ਇਸ ਮੌਕੇ ਉਹਨਾਂ ਨੇ ਹੋਰ ਕੀ ਕੁਝ ਕਿਹਾ, ਮਜੀਠੀਆ ਬਾਰੇ ਕਿਹੜੀ ਗੱਲ ਆਖੀ ਹੈ, ਤੁਸੀਂ ਇੱਕ ਵਾਰ ਉਹ ਵੀ ਸੁਣੋ।
ਅੱਜ ਬੀਬਾ ਗਨੀਵ ਜੀ ਆਏ ਸਨ ਗੁਰੂ ਰਾਮਦਾਸ ਜੀ ਦੇ ਦਰ ਤੇ ਦਰਸ਼ਨ ਕਰਨ ਵਾਸਤੇ। ਉਹਨਾਂ ਨੇ ਅਖੰਡ ਪਾਠ ਸ਼ੁਰੂ ਕਰਾਇਆ ਇੱਥੇ bikram Singh Majithia ਜੀ ਦੀ ਚੜ੍ਹਦੀ ਕਲਾ ਵਾਸਤੇ, ਪਰਿਵਾਰ ਦੀ ਤੰਦਰੁਸਤੀ ਵਾਸਤੇ ਤੇ ਪੰਜਾਬ 'ਚ ਆ ਜਿਹੜਾ ਕਰੋਪੀ ਬਣੀ ਆ ਕੁਦਰਤ ਦੀ, ਉਹਦੇ ਤੋਂ ਪਰਮਾਤਮਾ ਅੱਗੇ ਅਰਦਾਸ ਕੀਤੀ, ਗੁਰੂ ਰਾਮਦਾਸ ਅੱਗੇ ਬਖਸ਼ਿਸ਼ ਕਰੋ, ਪੰਜਾਬ ਦੇ ਲੋਕਾਂ ਨੂੰ ਇਹ ਰਾਹਤ ਮਿਲੇ ਔਰ ਇਹਦੇ ਤੋਂ ਬਾਅਦ ਜਿਹੜਾ ਉਹ ਪੰਜਾਬ ਦੇ ਲੋਕ ਸੁੱਖ ਸ਼ਾਂਤੀ ਵਾਲੇ ਪਾਸੇ ਜਾਣ, ਹੜ੍ਹਾਂ ਤੋਂ ਇਹਨਾਂ ਦਾ ਬਚਾਅ ਹੋਵੇ। ਇਸ ਵਾਸਤੇ ਅਰਦਾਸ ਵੀ ਕਰਾਈ ਆ ਤੇ ਨਿਸ਼ਾਨ ਸਾਹਿਬ ਦੀ ਚੋਲੇ ਦੀ ਸੇਵਾ ਵੀ ਕਰਾਈ ਆ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਦਰ ਤੇ, ਤਖਤ ਸਾਹਿਬ ਤੇ ਉਹ ਚੋਲੇ ਬਦਲਣ ਦੀ ਸੇਵਾ ਵੀ ਕਰਵਾਈ। ਔਰ ਅੱਜ ਜੋ ਹੜ੍ਹਾਂ ਦੀ ਸਥਿਤੀ ਆ ਉਹ ਬਹੁਤ ਮਾੜੀ ਹੈ, ਬਹੁਤ ਮਾੜੀ, ਜਿਹਦੇ ਨਾਲ ਪੰਜਾਬ ਦੇ ਲੋਕਾਂ ਦਾ ਜਾਨੀ ਨੁਕਸਾਨ, ਮਾਲੀ ਨੁਕਸਾਨ ਔਰ ਲੋਕਾਂ ਨੂੰ ਆਸ ਨਹੀਂ ਆ ਵੀ ਅਸੀਂ ਅਗਲੇ ਵਰਿਆਂ 'ਚ ਅਸੀਂ ਜਾ ਕੇ ਇੱਥੇ ਕੀ ਕਰਨਾ। ਔਰ ਪੰਜਾਬ ਤਰਾਸਦੀ ਵੱਲ ਨੂੰ ਗਿਆ ਆ। ਕੱਲ੍ਹ ਮੈਂ ਵੇਖਿਆ ਸੈਂਟਰ ਦਾ ਮਿਨਿਸਟਰ ਵੀ ਆਏ ਸਨ, ਇੱਕ ਐਗਰੀਕਲਚਰ ਮਿਨਿਸਟਰ, ਉਹ ਵੀ ਵੇਖ ਕੇ ਗਏ ਆ ਤੇ ਅਨਾਉਂਸ ਕੁਝ ਨਹੀਂ ਕਰਕੇ ਗਏ। ਉਹ ਵੇਖ ਕੇ ਤੇ ਸਾਡੀਆਂ ਫਸਲਾਂ 'ਚੋਂ ਜਿਹੜਾ ਉਹ ਕੋਈ ਫਸਲਾਂ ਦੇ ਰਹਿੰਦ ਖੂੰਹਦ ਲੈ ਕੇ ਜਿਹੜੀ ਥੱਲੇ ਪਈ ਆ, ਗਲਿਆ ਝੋਨਾ ਲੈ ਕੇ ਉੱਥੇ ਗਏ ਆ। ਉਹਦੇ ਤੋਂ ਬਾਅਦ ਆਂਦੇ ਫੈਸਲਾ ਦਿਆਂਗੇ। ਤੁਹਾਡੇ ਥਰੂ ਉਹਨਾਂ ਨੂੰ ਵੀ ਬੇਨਤੀ ਕਰਾਂਗੇ ਕਿ ਪੰਜਾਬ ਸਾਰੇ ਕੰਮ ਰੋਕ ਕੇ ਜੇ ਅਫਗਾਨਿਸਤਾਨ ਨੂੰ ਆਪਾਂ ਇਹ ਵੱਡੀਆਂ ਸਹਾਇਤਾ ਦੇ ਸਕਦੇ ਹਾਂ, ਇਹ ਤੁਹਾਡਾ ਆਪਣਾ ਸੂਬਾ, ਇਹ ਦੇਸ਼ ਨੂੰ ਪਾਲਦਾ ਰਿਹਾ, ਇਹ ਦੇਸ਼ ਲਈ ਅੰਨ ਪੈਦਾ ਕਰਦਾ ਰਿਹਾ ਔਰ ਅੱਜ ਵੀ ਕਰਦਾ ਹੈ। ਤੇ ਸਰਹੱਦੀ ਸੂਬਾ ਹੈ, ਤੁਹਾਡੀ ਰਾਖੀ ਲਈ ਵੀ ਵੱਡੀ ਮਦਦ ਕਰਦਾ। ਇਸ ਸੂਬੇ ਵਾਸਤੇ ਸਾਨੂੰ ਵੱਧ ਤੋਂ ਵੱਧ ਜਿੰਨਾ ਵੀ ਤੁਸੀਂ ਦੇ ਸਕਦੇ ਹੋ ਦੇਣਾ ਚਾਹੀਦਾ। ਔਰ ਪਿੰਡਾਂ 'ਚ ਗਏ ਆ, ਪਿੰਡਾਂ ਦੇ ਲੋਕ ਨੂੰ ਤਕਲੀਫਾਂ ਨੇ। ਮੈਂ ਤੁਹਾਡੇ ਥਰੂ ਇੱਕ ਬੇਨਤੀ ਹੋਰ ਕਰੂੰਗਾ ਕਿ ਸਾਡੇ ਵੀਰ ਜਿਹੜੇ ਉੱਥੇ ਰਾਸ਼ਨ ਲੈ ਕੇ ਆਉਂਦੇ ਆ, ਕੋਈ ਹੋਰ ਸਮਾਨ ਲੈ ਕੇ ਆਉਂਦੇ ਆ, ਪੱਠੇ ਲੈ ਕੇ ਆਉਂਦੇ ਆ, ਅਚਾਰ ਲੈ ਕੇ ਆਉਂਦੇ ਆ, ਜਾਂ ਦਵਾਈਆਂ ਲੈ ਕੇ ਆਉਂਦੇ ਆ, ਕੋਈ ਖਾਣ ਪੀਣ ਵਾਲੀਆਂ ਵਸਤਾਂ ਲੈ ਕੇ ਆਉਂਦੇ ਆ, ਉਹ ਵਸਤਾਂ ਜਿਹੜੀਆਂ ਉਹ ਸੰਸਥਾਵਾਂ ਜਿਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉੱਥੇ ਉਹਦੇ ਪਹੁੰਚਾ ਦਿੱਤੀਆਂ ਜਾਣ ਤਾਂ ਕਿ ਅੱਗੇ ਚਲੀਆਂ ਜਾਣ, ਜਾਂ ਕਿਸੇ ਚੰਗੀਆਂ ਸੰਸਥਾਵਾਂ ਨੂੰ ਦਿੱਤੀਆਂ ਜਿਹੜੀਆਂ ਲੋਕਾਂ ਤੱਕ ਪਹੁੰਚ ਸਕਣ। ਅਸੀਂ ਵੇਖਿਆ ਉਹ ਜਿਹੜੇ ਸਮਾਨ ਹੈ ਸਾਰਾ ਉਹ ਸੜਕਾਂ 'ਤੇ, ਜੇ ਤੇ ਕੋਈ ਤੂੜੀ ਲੈ ਕੇ ਆਇਆ, ਉਹ ਜਦੋਂ ਸ਼ਾਮ ਤੱਕ ਤੂੜੀ ਨਹੀਂ ਉਹਦੀ ਕਿਸੇ ਪਾਸੇ ਲੱਗੀ, ਉਹਨੇ ਤੂੜੀ ਸੜਕ ਦੇ ਕੰਢੇ ਢੇਰੀ ਕਰ ਦਿੱਤੀ ਹੈ। ਜੇ ਕੋਈ ਬਿਸਕੁਟ ਲੈ ਕੇ ਆਇਆ, ਬ੍ਰੈਡ ਲੈ ਕੇ ਆਇਆ, ਖਾਣ ਵਾਲੀ ਵਸਤਾਂ ਲੈ ਕੇ ਆਇਆ, ਔਰ ਲੋਕਾਂ ਨੇ ਉੱਥੇ ਖੋਹ ਮਾਈ ਮਚਾ ਲਈ ਹੈ। ਮਚਾ ਕੇ ਨਾ ਲਈ ਆ, ਜਿਹੜੇ ਸਾਡੇ ਭਰਾ ਜਿਹੜੇ ਸੁੱਕੇ ਥਾਂ ਨੇ ਔਰ ਉਹ ਪਾਣੀ ਦੇ ਲਾਗੇ ਜਿਹੜੇ ਪਾਣੀ ਦੇ ਵਿੱਚ ਘਿਰੇ, ਉਹਨਾਂ ਨੂੰ ਨਹੀਂ ਮਿਲਿਆ। ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਵੀ ਆਪਾਂ ਨੂੰ ਇਹਨਾਂ ਲੋਕਾਂ ਦੇ ਨਾਲ ਹਮਦਰਦੀ ਕਰਨੀ ਚਾਹੀਦੀ ਆ, ਉੱਥੇ ਖੜ੍ਹ ਕੇ ਇਹਨਾਂ ਦੇ ਨਾਲ ਸਮਾਨ ਇਹਨਾਂ ਦੇ ਘਰਾਂ ਤੱਕ ਪਹੁੰਚਾਉਣਾ ਚਾਹੀਦਾ ਸਾਨੂੰ। ਔਰ ਪਰਮਾਤਮਾ ਬਖਸ਼ਿਸ਼ ਕਰੇ, ਪੰਜਾਬ 'ਚ ਜਿਹੜੇ ਅਗਲੇ ਆਉਣ ਵਾਲੇ ਦਿਨ ਆ ਉਹਨਾਂ ਤੋਂ ਇਹਨਾਂ ਵੱਡੀ ਕਰੋਪੀ ਜਿਹੜੀ ਬਿਮਾਰੀ ਦੇਣੀ ਉਹਦੇ ਤੋਂ ਵੀ ਇਹਨਾਂ ਨੂੰ ਬਚਾ ਕੇ ਰੱਖੇ। ਪਸ਼ੂ ਧਨ ਖਤਮ ਹੋ ਗਿਆ ਸਾਰਾ, ਪਸ਼ੂ ਧਨ ਜਾਂਦਾ ਰਿਹਾ। ਔਰ ਮੈਂ ਅੱਗੇ ਵੀ ਕਿਹਾ ਸੀ।